ਸਤਿ ਸ੍ਰੀ ਅਕਾਲ ਜੀ, ਤੇ ਮੈਂ ਤੁਹਾਡਾ ਆਪਣਾ Dilvara Gachli। ਆਪਾਂ ਕਾਫੀ ਸਮੇਂ ਬਾਅਦ ਅੱਜ ਬਲੌਗ ਲੈ ਕੇ ਆ ਰਹੇ ਹਾਂ ਤੇ ਆਜੋ ਆਪਾਂ ਤੁਹਾਨੂੰ ਦਿਖਾਉਂਦੇ ਆਪਣਾ ਘਰ ਇਸ ਬਲੌਗ ਵਿੱਚ। ਆਜੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆਪਣਾ ਘਰ। ਆਪਣਾ ਇਹ ਕਮਰਾ ਹੋ ਗਿਆ ਮੂਹਰੇ ਤੋਂ ਬਾਅਦ ਦੇਖੋ ਤੇ ਆਪਣਾ ਬਰਾਂਡਾ ਜੀ। ਇਹ ਆਪਣਾ ਹੋ ਗਿਆ ਜੀ ਬਰਾਂਡਾ। ਦੇਖ ਸਕਦੇ ਤੁਸੀਂ ਬਰਾਂਡਾ ਆਪਣਾ ਜੀ। ਤੇ ਇੱਕ ਆਹ ਕਮਰਾ ਹੋ ਗਿਆ ਜੀ, ਤੇ ਹਜੇ ਤਿਆਰੀ ਚੱਲਦੀ ਹੈ ਜੀ ਆਪਣੀ। ਤੇ ਇੱਧਰ ਹੈ ਦੂਜਾ ਕਮਰਾ ਜੀ, ਇਹ ਤਾਂ ਬਿਲਕੁਲ ਤਿਆਰ ਹੋ ਗਿਆ ਜੀ। ਤੇ ਇੱਧਰ ਆਪਣੀ ਇਹ ਰਸੋਈ ਹੈ ਜੀ, ਰਸੋਈ ਦੇਖ ਸਕਦੇ ਹੋ ਤੁਸੀਂ ਜੀ। ਤੇ ਹੁਣ ਆਪਾਂ ਇਹ ਤੁਹਾਨੂੰ ਦਿਖਾਵਾਂਗੇ, ਆਪਾਂ ਨੇ ਲਿਆਂਦਾ ਹੋਇਆ ਜੀ ਨਜ਼ਰ ਬੱਟੂ। ਤੁਹਾਨੂੰ ਪਤਾ ਹੀ ਹੈ, ਸਿਆਣਿਆਂ ਦਾ ਕਹਿਣਾ ਮੰਨਣਾ ਪੈਂਦਾ ਜੀ, ਵਿਚਾਰ ਕਰਨੀ ਪੈਂਦੀ ਹੈ ਜੀ। ਸਿਆਣੇ ਕਹਿੰਦੇ ਨਜ਼ਰ ਬੱਟੂ ਲਾਓ ਜੀ, ਘਰ ਨੂੰ ਨਜ਼ਰ ਨਾ ਲੱਗ ਜਾਵੇ, ਪਰ ਆਪਾਂ ਇਸ ਗੱਲ ਦਾ ਕੋਈ ਵਿਚਾਰ ਨਹੀਂ ਕਰਦੇ ਜੀ। ਲਓ ਜੀ, ਆਪਾਂ ਤੁਸੀਂ ਦੇਖ ਸਕਦੇ ਨਜ਼ਰ ਬੱਟੂ। ਤੇ ਆਹ ਦੇਖੋ ਜੀ, ਟੰਗ ਦੇ ਟੰਗ ਦੇ। ਸਾਰ ਸਵਾਰ ਕੇ ਟੰਗ ਦੀ। ਲਓ ਜੀ, ਆਹ ਦੇਖੋ ਤੁਸੀਂ ਟੰਗ ਤਾਂ। ਤੇ ਆਪਣਾ ਮਕਾਨ ਜੀ ਆਪਣਾ ਲੈਂਟਰ ਤੱਕ ਪਹੁੰਚ ਚੁੱਕਿਆ ਜੀ, ਤੇ ਬਸ ਥੋੜੇ ਕੁ ਦਿਨ ਚ ਆਪਾਂ ਨੇ ਲੈਂਟਰ ਪਾ ਦੇਣਾ ਜੀ। ਚਲੋ ਜਦ ਤੱਕ ਮਿਲਦੇ ਅਗਲੇ ਬਲੌਗ 'ਚ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।